ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਬੱਚਿਆਂ ਦੇ ਵਾਲ ਕੱਟੇ ਜਾਣ ਦੀਆਂ ਖਬਰਾਂ ਸਰਗਰਮ ਸਨ, ਜਿਸ ਨੂੰ ਲੋਕਾਂ ਵੱਲੋਂ ਜਾਦੂ ਟੋਣੇ ਨਾਲ ਜੋੜਿਆ ਜਾ ਰਿਹਾ ਸੀ। ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਗਿੱਦੜਬਾਹਾ ਦੇ ਇੱਕ ਨਜ਼ਦੀਕੀ ਪਿੰਡ ਤੋਂ, ਜਿੱਥੇ ਰਾਤ ਦੇ ਹਨੇਰੇ ਵਿੱਚ 12 ਸਾਲ ਦੀ ਬੱਚੀ ਦੇ ਵਾਲ ਕੱਟੇ ਜਾਣ ਦੀ ਖਬਰ ਹੈ। ਪਿੰਡ ਵਾਲਿਆਂ ਅਤੇ ਬੱਚੀ ਦੀ ਮਾਤਾ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਉਹਨਾਂ ਦਾ ਸਾਰਾ ਪਰਿਵਾਰ ਰਾਤ ਨੂੰ ਸੁੱਤਾ ਹੋਇਆ ਸੀ, ਜਿਸ ਵੇਲੇ ਅਚਾਨਕ ਕਿਸੇ ਨੇ ਬੱਚੀ ਦੇ ਵਾਲ ਕੱਟ ਦਿੱਤੇ। ਬੱਚੀ ਦੀ ਮਾਂ ਨੇ ਦੱਸਿਆ ਕਿ ਉਸਨੇ ਆਪਣੇ ਆਪ ਨੂੰ ਵੀ ਜ਼ਮੀਨ ਤੇ ਲੇਟੀ ਹੋਈ ਪਾਇਆ, ਜਦਕਿ ਉਹ ਮੰਜੇ ਤੇ ਸੁੱਤੀ ਹੋਈ ਸੀ। ਇਸ ਤੋਂ ਇਲਾਵਾ ਉਹਨਾਂ ਦੇ ਘਰ ਦਾ ਮੇਨ ਗੇਟ ਵੀ ਖੁੱਲਿਆ ਹੋਇਆ ਸੀ।
ਇਹ ਅੰਦਰ ਪਈ ਸੀ ਜੀ, ਮੈਨੂੰ ਵੀ ਨਹੀਂ ਪਤਾ ਲੱਗਿਆ ਵੀ ਕਿਹੜੇ ਵੇਲੇ ਅੰਦਰੋਂ ਆਈ ਇਹ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਜਾਗਦੀ ਰਹਿੰਦੀ ਜੀ ਆਪਦੇ ਬੱਚਿਆਂ 'ਚ। ਮੈਂ 12 ਵਜੇ ਤੱਕ ਜਾਗਦੀ ਰਹੀ ਆ, ਉਦੋਂ ਬਾਅਦ ਪਤਾ ਨਹੀਂ ਲੱਗਿਆ ਜੀ ਸਾਨੂੰ ਵੀ ਕਿਹੜੇ ਵੇਲੇ ਵਾਕਾ ਬੀਤ ਗਿਆ ਜੀ। 5 ਵਜੇ ਜਦੋਂ ਅਸੀਂ ਉੱਠੇ ਉਦੋਂ ਵੇਖਿਆ ਜੀ। ਵਾਲ ਕੱਟੇ ਪਏ ਸੀ। ਮੈਨੂੰ ਸਾਡੀ ਬਹੂ ਨੇ ਉਠਾਇਆ, ਵੱਡੀ ਨੇ, ਕਹਿੰਦੀ ਕਰਮੀਤ, ਮੈਂ ਵੇਖਿਆ ਆਪਦੇ ਵਾਲਾਂ ਬੰਨੀ ਗਿਆ, ਮੈਂ ਕਿਤੇ ਮੇਰੇ ਨਾ ਕੱਟੇ ਗਏ। ਮੈਂ ਥੱਲੇ ਪਈ ਸੀ, ਫਿਰ ਮੈਂ ਉੱਪਰ ਉੱਠ ਕੇ ਆਈ ਆ ਮੰਜੇ ਦੇ ਉੱਪਰ। ਮੈਂ ਕਿਹਾ ਮੈਂ ਚਲੋ ਹੀ ਡਿੱਗ ਪਿਆਉਂਗੀ ਪਾਸਾ ਪੂਸਾ ਲੈਂਦੀ, ਮੈਨੂੰ ਕੋਈ ਪਤਾ ਨਹੀਂ ਲੱਗਾ ਜੀ। ਸਾਡੇ ਆਪਦੇ ਇੰਨੇ ਪਸ਼ੂ ਭੈੜੇ ਆ ਜੀ, ਪਰ ਰਾਤ ਪਸ਼ੂਆਂ ਦਾ ਵੀ ਨਹੀਂ ਪਤਾ ਲੱਗਿਆ ਜੀ। ਬਸ ਆਹੀ ਹੈ ਜੀ ਗੱਲ।
ਇਹ ਨਾ ਜੀ ਕੁੜੀ ਨਾ ਰਾਤ ਨੂੰ ਪਹਿਲਾਂ ਤਾਂ ਅੰਦਰ ਪਏ ਸੀਗੇ ਜੀ, ਉਦੋਂ ਬਾਅਦ ਜੀ ਸਾਨੂੰ ਪਤਾ ਨਹੀਂ ਲੱਗਿਆ ਕਦੋਂ ਬਾਹਰ ਆ ਗਈ ਕੁੜੀ। ਇਹ ਆਪਦੇ ਡੈਡੀ ਨਾਲ ਤੇ ਆਪਦੇ ਭਰਾ ਨਾਲ ਪਈ ਸੀ ਅੰਦਰ, ਉਦੋਂ ਬਾਅਦ ਪਤਾ ਨਹੀਂ ਕਦੋਂ ਆ ਕੇ ਬਾਹਰ ਨਹੀਂ ਆਏ। ਅਸੀਂ ਜਦੋਂ ਜੀ ਸੁਬਾਹ ਉੱਠੇ ਜੀ ਤੇ ਅਸੀਂ ਦੇਖਿਆ ਜੀ ਕੁੜੀ ਨੂੰ ਬਾਲ ਦੇ ਸਰਾਣੇ ਪਏ ਆ ਕੱਟੇ ਵੇ। ਅਸੀਂ ਜਗਾਇਆ ਜੀ ਸਾਰਿਆਂ ਨੂੰ, ਫਿਰ ਸਾਰਿਆਂ ਨੇ ਵੇਖਿਆ ਜੀ, ਅਸੀਂ ਸਾਰੇ ਪੈੜਾਂ ਵੇਖੀਆਂ, ਸਾਨੂੰ ਕਿਤੋਂ ਨਾ ਪੈੜਾਂ ਲੱਭੀਆਂ। ਫਿਰ ਅਸੀਂ ਬਾਹਰ ਵੱਲ ਵੇਖਿਆ, ਬਾਹਰ ਦੀ ਕੁੰਡੀ ਖੁੱਲੀ ਪਈ ਸੀ ਤੇ ਰੱਸੀ ਕੱਟੀ ਪਈ ਸੀ ਇਹਦੀ। ਤੇ ਅਸੀਂ ਵੇਖਿਆ, ਫਿਰ ਅਸੀਂ ਪਿੰਡ ਦੇ ਵਿਹੜੇ ਦੇ ਤਲਾਹ ਕੀਤੀ, ਫਿਰ ਮੈਂਬਰ ਸਰਪੰਚਾਂ ਨੂੰ ਵੀ ਤਲਾਹ ਕਰੀ। ਫਿਰ ਅੱਜ ਨਾ ਸਾਰਿਆਂ ਨੂੰ ਬੁਲਾਇਆ ਵੀ ਆਹ ਦੇਖੋ ਜੀ ਵੀ ਆਹ ਕੁੜੀ ਦੇ ਵਾਲ ਕੌਣ ਕੱਟ ਗਿਆ ਗਾ। ਇਹ ਹੁਣ ਸਾਨੂੰ ਕੋਈ ਪਤਾ ਨਹੀਂ ਗਾ ਵੀ ਕੌਣ ਕੱਟ ਕੇ ਗਿਆ ਕੌਣ ਨਹੀਂ, ਇਹ ਕੁੜੀ ਨੂੰ ਪੁੱਛ ਲੈ ਸਕਦੇ ਹਾਂ ਜੀ।
ਇਸ ਘਟਨਾ ਨਾਲ ਪਿੰਡ ਵਿੱਚ ਕਾਫੀ ਡਰ ਅਤੇ ਹੈਰਾਨੀ ਵਾਲਾ ਮਾਹੌਲ ਬਣਿਆ ਹੋਇਆ ਹੈ। ਪਿੰਡ ਵਾਲਿਆਂ ਨੇ ਦੋਸ਼ੀ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਤੜਕੇ ਸੁਬਾਹ ਗਏ ਮੇਰੇ ਕੋਲ, ਇਹਨਾਂ ਇਤਲਾਹ ਦਿੱਤੀ ਜਾ ਕੇ ਜੀ, ਕਹਿੰਦੇ ਸਾਡੇ ਲੜਕੀ ਦੇ ਵਾਲ ਕੱਟੇ ਗਏ ਜੀ। ਜਦੋਂ ਮੈਂ ਆ ਕੇ ਦੇਖਿਆ ਜੀ, ਗੁੜੀਆ ਮਤਲਬ ਕਿ ਜੀ ਬੋਲ ਨਹੀਂ ਰਹੀ ਸੀਗੀ ਜੀ। ਮੈਂ ਵੀ ਪੁੱਛਿਆ ਕਿ ਨਾ, ਤੇ ਬੋਲ ਨਹੀਂ ਰਹੀ ਸੀ ਜੀ। ਪੂਰਾ ਪਰਿਵਾਰ ਸਦਮੇ ਦੇ ਵਿੱਚ ਆ ਜੀ। ਪ੍ਰਸ਼ਾਸਨ ਤੋਂ ਮੰਗ ਕਰਦੇ ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਫਿਲਹਾਲ 21ਵੀਂ ਸਦੀ ਵਿੱਚ ਵੀ ਇਹੋ ਜਿਹੀਆਂ ਘਟਨਾਵਾਂ ਅਤੇ ਲੋਕਾਂ ਦਾ ਵਹਿਮ ਭਰਮ ਬੇਹੱਦ ਹੈਰਾਨੀਜਨਕ ਹੈ। ਗਿੱਦੜਬਾਹਾ ਤੋਂ ਸੋਨੀ ਟੱਲਾ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।